ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਦੋ ਘੱਟ ਸਮੇਂ ਵਾਲੀਆਂ ਬਾਸਮਤੀ ਦੀਆਂ ਕਿਸਮਾਂ, ਚੰਗੇ ਝਾੜ ਵਾਲੀਆਂ, ਜਿਹੜੀਆਂ ਕਿ ਕਿਸਾਨ ਨੂੰ ਘੱਟ ਸਮੇਂ 'ਚ ਚੰਗੀ ਆਮਦਨ ਦਿੰਦੀਆਂ ਨੇ। ਸੋ ਦੇਖੋ ਕਿਸਾਨ ਵੀਰੋ, ਜਿਹੜਾ ਘੱਟ ਸਮੇਂ ਵਾਸਤੇ ਕੋਈ ਵੀ ਝੋਨੇ ਦੀਆਂ ਜਾਂ ਬਾਸਮਤੀ ਦੀਆਂ ਕਿਸਮਾਂ ਦਿੱਤੀਆਂ ਗਈਆਂ ਨੇ, ਤਾਂ ਉਹਨਾਂ ਦਾ ਮੁੱਖ ਮੰਤਵ ਹੈ ਜਿਹੜਾ ਸਭ ਤੋਂ ਪਹਿਲਾਂ ਕਿ ਆਪਣੀ ਪਾਣੀ ਦੀ ਬਚਤ। ਘੱਟ ਸਮੇਂ ਜੇ ਉਹ ਪੈਦਾਵਾਰ ਚੰਗੀ ਦੇਊਗੀ ਤਾਂ ਆਪਣਾ ਖਰਚੇ ਦੀ ਬਚਤ, ਖਰਚਾ ਘੱਟ ਹੋਊਗਾ, ਮਤਲਬ ਆਪਾਂ ਨੂੰ ਸਪਰੇਆਂ ਵਗੈਰਾ ਘੱਟ ਕਰਨੀਆਂ ਪੈਣਗੀਆਂ, ਖਾਦਾਂ ਹਿਸਾਬ ਨਾਲ ਪਾਉਣੀਆਂ ਪੈਣਗੀਆਂ ਅਤੇ ਆਪਣੀ ਖੇਚਲ ਦੀ ਵੀ ਬਚਤ। ਤਾਂ ਉਹਦੇ ਵਿੱਚ ਕੁਝ ਕੁ ਕਿਸਾਨ ਵੀਰ ਜਿਹੜੇ ਗਿਣਤੀ ਦੇ ਹੁੰਦੇ ਆ, ਜਿਹੜੇ ਕਿ ਕੋਈ ਸਬਜ਼ੀ ਦੀ ਕਾਸ਼ਤ ਵਾਲੇ ਆ, ਕੋਈ ਆਲੂਆਂ ਦੀ ਕਾਸ਼ਤ ਵਾਲੇ ਆ, ਉਹਨਾਂ ਵਾਸਤੇ ਘੱਟ ਸਮੇਂ ਵਾਲੀਆਂ ਕਿਸਮਾਂ ਜਿਹੜੀਆਂ, ਕਿਉਂਕਿ ਉਹ ਥੋੜ੍ਹਾ ਜਿਹਾ ਅੱਗੇ ਨੂੰ ਸ਼ਿਫਟ ਕਰ ਲੈਂਦੇ ਆ, ਤਾਂ ਉਹ ਥੋੜ੍ਹੀ ਜਿਹੀ ਅਗੇਤੀ ਲਾ ਲੈਂਦੇ ਆ। ਪਰ ਇਹਦੇ ਵਿੱਚ ਜਿਹੜੀ ਬਾਸਮਤੀ 1509 ਹੈ ਅਤੇ ਪੂਸਾ ਬਾਸਮਤੀ 1847, ਕਿਸਾਨ ਵੀਰੋ, ਉਹਨਾਂ ਦੀ ਅਜੇ ਪਨੀਰੀ ਬਿਜਾਈ ਦਾ ਟਾਈਮ ਚੱਲ ਰਿਹਾ। ਅਤੇ ਬਾਸਮਤੀ ਕਿਸਮ ਕੋਈ ਵੀ ਹੈ, ਜਿਹੜੀਆਂ ਦਰਮਿਆਨੀਆਂ ਅਤੇ ਘੱਟ ਸਮੇਂ ਵਾਲੀਆਂ ਝੋਨੇ ਦੀਆਂ ਕਿਸਮਾਂ, ਉਹ ਵੀ ਝਾੜ ਆ ਜਿਹੜਾ 20 ਜੂਨ 25 ਜੂਨ ਤੋਂ ਬਾਅਦ ਲਵਾਈ ਹੋਵੇ ਤਾਂ ਦਿੰਦੀਆਂ। ਅਤੇ ਬਾਸਮਤੀ ਕਿਸਮਾਂ ਆਪਾਂ ਨੂੰ ਝਾੜ ਅਤੇ ਕੁਆਲਿਟੀ ਤਾਂ ਦੇਣਗੀਆਂ, ਕਿਉਂਕਿ ਬਾਸਮਤੀ ਦਾ ਜਿਹੜਾ ਦਾਰੋਮਦਾਰ ਆ, ਬਾਸਮਤੀ ਦਾ ਰੇਟ ਹੈ, ਬਾਸਮਤੀ ਦੀ ਮੰਗ ਆ, ਉਹਦੀ ਕੁਆਲਿਟੀ 'ਤੇ ਨਿਰਭਰ ਕਰਦਾ। ਉਹਦੀ ਕੁਆਲਿਟੀ ਅਤੇ ਝਾੜ ਤਾਂ ਹੀ ਬਣੂਗਾ ਜੇ ਆਪਾਂ ਉਹ ਕਿਸਮ ਦੇ ਅਨੁਸਾਰ ਉਹਦੀ ਪਨੀਰੀ ਦੀ ਬਿਜਾਈ ਦਾ ਸਹੀ ਸਮਾਂ ਰੱਖਾਂਗੇ ਅਤੇ ਉਹਦੀ ਲਵਾਈ ਦਾ ਸਹੀ ਸਮਾਂ ਰੱਖਾਂਗੇ। 1509 ਅਤੇ 1847 ਹੈ ਜਿਹੜੀਆਂ, ਇਹਨਾਂ ਦੀ ਪਨੀਰੀ ਦੀ ਬਿਜਾਈ ਦਾ ਹੁਣ ਸਮਾਂ, ਅਤੇ ਜੇ ਇਹ 10 ਜਾਂ 15 ਜੁਲਾਈ ਤੋਂ ਬਾਅਦ ਆਪਾਂ ਟਰਾਂਸਪਲਾਂਟਿੰਗ ਇਹਨਾਂ ਦੀ ਕਰਾਂਗੇ, ਖੇਤ 'ਚ ਪੁੱਟ ਕੇ ਪਨੀਰੀ ਲਾਵਾਂਗੇ, ਤਾਂ ਆਪਾਂ ਝਾੜ ਅਤੇ ਕੁਆਲਿਟੀ ਦੀ ਆਸ ਕਰ ਸਕਦੇ ਹਾਂ। ਅਤੇ ਆਪਾਂ ਨੂੰ ਜ਼ਰੂਰਤ ਅਨੁਸਾਰ ਖਾਦਾਂ ਦੇ ਨਾਲ ਨਾਲ ਜਿਹੜੇ ਕੀਟਨਾਸ਼ਕ ਵਗੈਰਾ ਵੀ ਘੱਟ ਕਰਨੇ ਪੈਣਗੇ। ਜੇ ਆਪਾਂ ਹੁਣ ਇਹਨਾਂ ਨੂੰ ਖੇਤ 'ਚ ਲਾ ਦਿਆਂਗੇ, ਮੌਸਮ ਦੇ ਵਿੱਚ ਬੜੀ ਵੱਡੇ ਪੱਧਰ 'ਤੇ ਤਬਦੀਲੀ ਆ ਰਹੀ ਹੈ ਅਤੇ ਇਹ ਕਿਸੇ ਨਾ ਕਿਸੇ ਸਾਲ ਆਪਾਂ ਨੂੰ ਵੱਡਾ ਧੋਖਾ ਜਿਹੜੀਆਂ ਹੈਗੀਆਂ ਇਹ ਕਿਸਮਾਂ ਦੇ ਸਕਦੀਆਂ, ਕਿਉਂਕਿ ਕਿਸਮਾਂ ਦੇ ਵੱਸ ਨਹੀਂ, ਕਿਸਮਾਂ ਦੀ ਹੁਣ ਲਵਾਈ ਦਾ ਟਾਈਮ ਨਹੀਂ ਹੈ, ਕਿਸਮਾਂ ਦੀ ਇਸ ਟਾਈਮ ਪਨੀਰੀ ਬਿਜਾਈ ਦਾ ਟਾਈਮ ਹੈ। ਜਿਹੜੀ 1121, ਪੰਜਾਬ ਬਾਸਮਤੀ 7, ਪੰਜਾਬ ਬਾਸਮਤੀ 5 ਜਾਂ 1885, 1637, 1718, ਉਹਨਾਂ ਦੀ ਪਨੀਰੀ ਬਿਜਾਈ ਹੈ ਜਿਹੜੀ ਉਹ 15 ਜੂਨ ਤੱਕ ਨਿਬੇੜ ਦੇਣੀ ਚਾਹੀਦੀ, ਕਿਉਂਕਿ ਉਹ 1 ਤੋਂ 15 ਜੁਲਾਈ ਤੱਕ ਖੇਤ 'ਚ ਲੱਗਣੀਆਂ ਚਾਹੀਦੀਆਂ ਉਹ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ। ਜਿਹੜੀ ਤੁਹਾਡੀ 1509 ਆ, ਪੂਸਾ ਬਾਸਮਤੀ 1509 ਆ, CSR 30 ਆ, ਜਾਂ ਜਿਹੜੀ 1847 ਆ, 1692, ਇਹ ਜਿਹੜੀਆਂ 15 ਤੋਂ 30 ਜੂਨ ਨੂੰ ਪਨੀਰੀ ਇਹਨਾਂ ਦੀ ਬੀਜਣੀ ਚਾਹੀਦੀ ਆ ਅਤੇ 15 ਤੋਂ 30 ਜੁਲਾਈ ਨੂੰ ਇਹਨਾਂ ਦੀ ਜਿਹੜੀ ਟਰਾਂਸਪਲਾਂਟਿੰਗ ਹੈ ਇਹਨਾਂ ਨੂੰ ਖੇਤ 'ਚ ਲਾਉਣਾ ਚਾਹੀਦਾ। ਜੇ ਆਪਾਂ ਅਗੇਤ 'ਚ ਕਰਾਂਗੇ ਤਾਂ ਇਹਨਾਂ ਦੇ ਵਿੱਚ ਝੰਡਾ ਰੋਗ, ਬਲਾਸਟ, ਬਲਾਈਟ ਜਾਂ ਹੋਰ ਕਈ ਕਿਸਮ ਦੀਆਂ ਅਲਾਮਤਾਂ ਆਉਣ ਦੇ ਚਾਂਸ ਰਹਿੰਦੇ ਆ, ਕਿਉਂਕਿ ਮੌਸਮ ਆ ਜਿਹੜਾ ਉਹ ਨਸਾਰੇ ਟਾਈਮ ਥੋੜ੍ਹਾ ਜਿਹਾ ਗਰਮੀ ਹੋਊਗੀ। ਜਿਹੜਾ ਇਹਨਾਂ ਨੂੰ ਬਾਸਮਤੀ ਨੂੰ ਨਿਸਾਰੇ 'ਤੇ ਫਲਾਵਰਿੰਗ ਟਾਈਮ ਟੈਂਪਰੇਚਰ ਚਾਹੀਦਾ, ਉਹ ਤਾਂ ਹੀ ਮਿਲਦਾ ਜੇ ਇਹਨਾਂ ਨੂੰ ਜੁਲਾਈ ਦੇ ਵਿੱਚ ਜਿਹੜਾ ਖੇਤ ਦੇ ਵਿੱਚ ਪੁੱਟ ਕੇ ਲਾਇਆ ਜਾਵੇ। ਜੇ ਇਹਨਾਂ ਦਾ ਤਾਪਮਾਨ ਉੱਚ ਹੋਊਗਾ ਨਿਸਾਰੇ ਟਾਈਮ ਅਤੇ ਬੂਰ ਪੈਣ ਟਾਈਮ, ਤਾਂ ਫਿਰ ਸਮੱਸਿਆਵਾਂ ਆਉਣਗੀਆਂ ਅਤੇ ਅਲਟੀਮੇਟਲੀ ਝਾੜ 'ਤੇ ਅਸਰ ਪਊਗਾ। ਸੋ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਖੁਸ਼ ਰਹੋ, ਖੁਸ਼ਹਾਲ ਰਹੋ, ਆਬਾਦ ਰਹੋ।